ਜਿਦੋ ਟੋਕੇ ਕਹਿੰਦੇ ਬਾਕੀ ਬਾਕੀ ਨਹੀਂ ਬਾਹਰ ਕਰਦੇ ਯਾਰ ਇਥੇ ਕੰਡੀਆਂ ਚਾਹ ਬੰਡੇ ਯਾਰ ਅੱਜ ਜੋਨੇਕੇ ਪੰਪ ਹਰੀਕੇ ਇੱਕ ਐਸਚਓ ਹਰੀਕੇ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਲਟੋ ਸਵਾਰ ਦੇ ਵਿੱਚ ਦੋ ਮੁੰਡੇ ਜਿਹੜੇ ਸਵਾਰ ਨੇ ਉਹਨਾਂ ਨੇ ਬੰਦੇ ਕੋਲੋਂ 10000 ਰੁਪਏ ਤੇ ਉਹਦੀ ਆਲਟੋ ਗੱਡੀ ਦੀ ਚਾਬੀ ਜਿਹੜੀ ਆ ਖੋ ਕੇ ਭੱਜੇ ਆ ਉਥੇ ਮੌਕੇ ਤੇ ਇਨਫੋਰਮੇਸ਼ਨ ਮਿਲਦੀ ਐ ਐਸ ਐਚ ਓ ਹਰੀਕੇ ਨੇ ਦੋਸ਼ਿਆਂ ਦਾ ਪਿੱਛਾ ਕੀਤਾ ਤੇ ਉਥੋਂ ਵੱਜਦੇ ਹੋਏ ਇਹਨਾਂ ਨੇ ਗੱਡੀ ਜਿਹੜੀ ਆ ਪੱਟੀ ਵੱਲ ਨੂੰ ਆਪਣੀ ਮੋੜ ਲਈ ਸੀਗੀ ਨਾਲ ਹੀ ਅੱਗੇ ਆਪਣੇ ਐਸ ਐਚ ਓ ਸਦਰ ਪੱਟੀ ਗੁਰਚਰਨ ਸਿੰਘ ਇਹਨਾਂ ਨੂੰ ਐਸ ਐਚ ਓ ਨੇ ਇਨਫੋਰਮ ਕੀਤਾ ਤੇ ਆ ਜਦੋਂ ਗੱਡੀ ਦਾ ਪੁਲਿਸ ਪਿੱਛਾ ਕਰ ਰਹੀ ਸੀਗੀ ਤੇ ਉਹ ਇੱਥੇ ਆਪਣੇ ਬਾਗ ਲੱਗ ਗਿਆ ਕਿ ਕੱਚੀ ਪਟੜੀ ਤੇ ਨਾਲ ਗੱਡੀ ਉਤਾਰ ਲਈ ਤੇ ਗੱਡੀ ਤੋਂ ਗੱਡੀ ਰੋਕ ਕੇ ਪੁਲਿਸ ਜਦੋਂ ਮਗਰੀ ਨਾਲੇ ਭੱਜੀ ਆ ਤੇ ਇਹ ਬਾਗ ਦੇ ਵਿੱਚ ਦੋਵੇਂ ਜਣੇ ਵੜ ਗਏ ਆ ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਜੱਪਾ ਪਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਦੋਸ਼ੀ ਜਿਹੜਾ ਕਿ ਅੰਗਰੇਜ਼ ਸਿੰਘ ਇਹਨੇ ਪੁਲਿਸ ਦਾ ਜਿਹੜਾ ਪੀ.ਆਰ.ਜੀ ਦਾ ਜਵਾਨ ਸੀਗਾ ਉਹਦੇ ਉਹਦੇ ਫਾਇਰ ਉਹਦੇ ਵੱਲ ਸਿੱਧਾ ਫਾਇਰ ਕੀਤਾ ਜਿਹੜਾ ਕਿ ਉਹਦੀ ਪੱਗ ਤੇ ਲੱਗ ਕੇ ਉਹਦਾ ਬਚਾਅ ਹੋ ਗਿਆ ਤੇ ਉੱਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਤੇ ਜਿਹੜਾ ਅੰਗਰੇਜ਼ ਸਿੰਘ ਸੀਗਾ ਇਹਦੀ ਲੱਤ ਤੇ ਵਿੱਚ ਗੋਲੀ ਵੱਜੀ ਤੇ ਇਹਨੂੰ ਕਾਬੂ ਕੀਤਾ ਗਿਆ ਮੌਕੇ ਤੇ ਤੇ ਇਹਦੇ ਕੋਲੋਂ ਜਿਹੜਾ ਹਥਿਆਰ ਸੀ ਬੱਤੀ ਬੋਰ ਦਾ ਉਹ ਬ੍ਰਾਹਮਤ ਹੋਇਆ ਸਰ ਕੋਈ ਦੋਸ਼ੀ ਜਿਹੜਾ ਸੀਗਾ ਗੁਰਬੇਰ ਸਿੰਘ ਉਹ ਤੁਸੀਂ ਜਿਵੇਂ ਇੱਥੇ ਮੌਕੇ ਦੇ ਵੇਖਿਆ ਕਾਫੀ ਵੱਡਾ ਬਾਗ ਹੈ ਤੇ ਦਰਗ ਜਿਹੜਾ ਜੰਗਲ ਜੰਗਲ ਇਹਦਾ ਆੜ ਲੈਂਦੇ ਹੋਏ ਮੌਕੇ ਤੋਂ ਵੱਜਨ ਚ ਫਰਾਰ ਹੋ ਗਿਆ ਸਰ ਕੋਈ ਪਰਚੇ ਜਿਹੜੇ ਕੋਈ ਦਰਜੇ ਗਏ ਨੇ ਇਹਨਾਂ ਤੇ ਪਹਿਲਾਂ ਇਹਨਾਂ ਤੇ 5 ਮੁਕਦਮੇ ਆਲਰੇਡੀ ਆਰਮਡ ਲੂਟ ਤੇ ਰੋਬਰੀ ਦੇ ਦਰਜ ਨੇ ਤੇ ਇਹ ਜੇਲ੍ਹ ਚ ਵੀ ਰਹਿ ਕੇ ਆਏ ਨੇ ਇਸ ਤੋਂ ਬਾਅਦ ਇੱਕ 80/24 ਮੁਕਦਮਾ ਸੀਗਾ ਜਿਹੜਾ ਕਿ ਇਹਨਾਂ ਦੇ ਜਿਹਦੇ ਵਿੱਚ ਉੜਿੰਦੇ ਸੀਗੇ ਤੇ ਅੱਜ ਵੀ ਜਦੋਂ ਇਹ ਵਾਰਦਾਤ ਕਰਕੇ ਅੱਜ ਇੱਕ ਵਾਰਦਾਤ ਕਰਕੇ ਬੱਜੀ ਸੀਗੀ ਉਹਦੇ ਵਿੱਚ ਵੀ ਇਹ ਪੁਲਿਸ ਇਹਨਾਂ ਦੇ ਪਿੱਛਾ ਕਰਦੇ ਹੋਏ ਇਹਨਾਂ ਨੂੰ ਐਨਕਾਊਂਟਰ ਤੋਂ ਬਾਅਦ ਜਿਹੜਾ ਕਿ ਕਾਬੂ ਕੀਤਾ ਗਿਆ ਸਰ ਕੋਈ ਗੈਂਗ ਨਾਲ ਰਿਲੇਟਡ ਆ ਦੇਖੋ ਹੁਣੇ ਬਿਲਕੁਲ ਅਸੀਂ मौके ਤੇ ਪਹੁੰਚੇ ਹੀ ਹੈ ਇਹ ਦੋਵੇਂ ਬੰਦੇ ਦੇ ਕਾਮਨ ਹੀ ਪਰਚੇ ਸੀਗੇ ਤੇ ਇਹਨਾਂ ਨਾਲ ਹੋਰ ਕਿਹੜੇ-ਕਿਹੜੇ ਲੁੱਟਖੋਮਾਂ ਦੀ ਵਾਰਦਾਤ ਵਿੱਚ ਸ਼ਾਮਲ ਸੀਗੀ ਉਹ ਅੱਗੇ ਦੀ ਤਫ਼ਤੀਸ਼ ਅਸੀਂ ਕਰਦੇ ਨੇ ਜੀ ਥੈਂਕ ਯੂ